ਹਾਂਜੀ ਦੋਸਤੋ, ਕਿਸਾਨ ਵੀਰਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਨਹਿਰਬੰਦੀ ਨੂੰ ਲੈ ਕੇ। ਜਿਹੜੀ ਨਹਿਰਬੰਦੀ ਹੈ, ਉਹ ਆਉਣ ਜਾ ਰਹੀ ਹੈ। ਨਹਿਰੀ ਵਿਭਾਗ ਵੱਲੋਂ ਇਸ ਦੀ ਤਿਆਰੀ ਕਰ ਲਈ ਗਈ ਹੈ। ਕਾਰਨ ਕੀ ਹੈ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ ਕਾਰਜਕਾਰੀ ਇੰਜੀਨੀਅਰ ਅਬੋਹਰ ਨਹਿਰ ਮੰਡਲ ਵੱਲੋਂ ਇੱਕ ਜਿਹੜਾ ਪੱਤਰ ਹੈ ਉਹ ਜਾਰੀ ਕੀਤਾ ਗਿਆ ਹੈ। ਪੱਤਰ ਨੂੰ ਲੈ ਕੇ ਕਿ ਅਬੋਹਰ ਕਨਾਲ ਤੇ ਗਰਾਊਂਡ ਵਾਟਰ ਮੰਡਲ ਦੇ ਅਧਿਕਾਰ ਅਧੀਨ ਆਉਂਦੀਆਂ ਜਿਹੜੀਆਂ ਵੀ ਨਹਿਰਾਂ, ਅਬੋਹਰ ਨਹਿਰੀ ਸਿਸਟਮ ਦੇ ਅੰਡਰ ਜਿਹੜੀਆਂ ਵੀ ਨਹਿਰਾਂ ਆਉਂਦੀਆਂ, ਉਹ 2 ਦਸੰਬਰ ਤੋਂ 15 ਦਿਨਾਂ ਲਈ ਬੰਦ ਹੋਣ ਜਾ ਰਹੀਆਂ। ਮਕਸਦ ਹੈ ਸਫਾਈ। ਸਫਾਈ ਨੂੰ ਲੈ ਕੇ ਜਿਹੜਾ ਨਹਿਰਾਂ ਨੂੰ ਬੰਦ ਕੀਤਾ ਜਾ ਰਿਹਾ। ਤਾਂ ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਪਾਣੀ ਦੀ ਜਿਹੜੀ ਲੋੜ ਹੈਗੀ ਹੈ ਤੇ ਬੰਦੀ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਤਾਂ ਇੱਧਰ ਦੱਸ ਦਈਏ ਤੁਹਾਨੂੰ ਕਿ ਅਬੋਹਰ ਕਨਾਲ ਮੰਡਲ ਅਧੀਨ ਆਉਂਦੀ ਅਬੋਹਰ ਬ੍ਰਾਂਚ, ਮਲੂਕਪੁਰਾ ਰਜਬਾਹਾ, ਦੌਲਤਪੁਰਾ ਮਾਈਨਰ, ਰਾਮਸਰਾ ਮਾਈਨਰ ਤੇ ਪੰਜਾਵਾ ਰਜਬਾਹਾ ਦੀ ਅੰਦਰੂਨੀ ਸਫਾਈ ਦੇ ਕੰਮ ਕਰਵਾਉਣ ਲਈ 2 ਦਸੰਬਰ ਤੋਂ 17 ਦਸੰਬਰ ਤੱਕ ਪਾਣੀ ਦੀ ਸਪਲਾਈ ਬੰਦ ਕਰਨ ਦੀ ਜਿਹੜੀ ਤਜਵੀਜ਼ ਹੈ ਉਹ ਨਹਿਰੀ ਵਿਭਾਗ ਵੱਲੋਂ ਬਣਾਈ ਗਈ ਹੈ। ਤਾਂ ਇਸ ਸਬੰਧ ਵਿੱਚ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੀ ਪਾਣੀ ਦੇ ਪ੍ਰਬੰਧ, ਵਾਟਰ ਵਰਕਸ ਦੇ ਵਿੱਚ ਪਾਣੀ ਦੇ ਪ੍ਰਬੰਧ ਆਪਣੇ ਪੱਧਰ ਤੇ ਕਰ ਲੈਣ। 2 ਦਸੰਬਰ ਤੋਂ 15 ਦਿਨਾਂ ਲਈ 17 ਦਸੰਬਰ ਤੱਕ ਨਹਿਰਾਂ ਜਿਹੜੀਆਂ ਬੰਦ ਰਹਿਣਗੀਆਂ। ਇੱਕ ਵਾਰੀ ਫੇਰ ਦੱਸ ਦਈਏ, ਅਬੋਹਰ ਬ੍ਰਾਂਚ, ਮਲੂਕਪੁਰ ਰਜਬਾਹਾ, ਦੌਲਤਪੁਰਾ ਮਾਈਨਰ, ਰਾਮਸਰਾ ਮਾਈਨਰ ਤੇ ਪੰਜਾਵਾ ਰਜਬਾਹਾ ਦੇ ਜਿਹੜੀਆਂ ਵੀ ਇਹ ਨਹਿਰਾਂ, ਇਹ 15 ਦਿਨਾਂ ਲਈ ਸਫਾਈ ਦੇ ਕੰਮ ਲਈ ਬੰਦ ਕੀਤੀਆਂ ਜਾ ਰਹੀਆਂ ਨੇ। 15 ਦਿਨਾਂ ਦੀ ਜਿਹੜੀ ਬੰਦੀ ਹੈ ਇਹਨਾਂ ਨਹਿਰਾਂ ਦੇ ਵਿੱਚ ਆ ਰਹੀ ਹੈ। ਤਾਂ ਇਹ ਵੱਡੀ ਅਪਡੇਟ ਕਿਸਾਨ ਵੀਰਾਂ ਨਾਲ ਸੰਬੰਧਿਤ ਹੈ। ਜਿਹੜੀ ਅਫੀਸ਼ੀਅਲ ਜਾਣਕਾਰੀ ਹੈ ਉਹ ਸਾਹਮਣੇ ਆਈ ਹੈ ਕਿ 15 ਦਿਨਾਂ ਲਈ ਤਜਵੀਜ਼ ਹੈ ਜਿਹੜੀ ਬਣਾਈ ਗਈ ਹੈ ਤੇ ਲਗਭਗ ਇਹ ਤਜਵੀਜ਼ ਫਾਈਨਲ ਹੀ ਮੰਨੀ ਜਾ ਰਹੀ ਹੈ। ਤਾਂ ਹੁਣ 15 ਦਿਨ ਜਿਹੜੀਆਂ ਨਹਿਰਾਂ ਬੰਦ ਹੋਣਗੀਆਂ ਤਾਂ ਸਾਰੇ ਕਿਸਾਨ ਵੀਰ ਆਪਣਾ ਪਾਣੀ ਦੀ ਵਰਤੋਂ ਦਾ ਪ੍ਰਬੰਧ ਹੈ ਜਿਹੜਾ ਉਹ ਆਪਣੇ ਪੱਧਰ ਤੇ ਕਰ ਲੈਣ, ਕਿਉਂਕਿ ਬੰਦੀ ਹੈ ਜਿਹੜੀ ਉਹ 15 ਦਿਨ ਦੀ ਨਿਰਧਾਰਤ ਹੈ। ਇਹਦੇ 'ਚ ਕੋਈ ਚੇਂਜ ਆਉਂਦਾ ਹੈ ਤਾਂ ਉਹ ਸਮਾਂ ਹੀ ਦੱਸੇਗਾ, ਪਰ ਫਿਲਹਾਲ ਜਿਹੜੀ 15 ਦਿਨ ਦੀ ਪ੍ਰਸਤਾਵਿਤ ਬੰਦੀ ਹੈ ਜਿਹੜੀ ਵਿਭਾਗ ਵੱਲੋਂ ਉਹਦੀ ਤਿਆਰੀ ਕਰ ਲਈ ਗਈ ਹੈ। ਨਹਿਰਾਂ ਜਿਹੜੀਆਂ ਉਹ 15 ਦਿਨਾਂ ਲਈ ਬੰਦ ਕੀਤੀਆਂ ਜਾ ਰਹੀਆਂ ਨੇ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਪਾਂ ਲਾਈਵ ਹੋਏ ਹਾਂ। ਵੀਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਨਵੇਂ ਜੁੜੇ, ਆਪਣੇ ਚੈਨਲ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ। ਤੁਹਾਡੇ ਤੱਕ ਜਿਹੜੀ ਇਹ ਜਾਣਕਾਰੀ ਹੈ ਇਹੋ ਜਿਹੀਆਂ ਉਹ ਪਹੁੰਚਦੀਆਂ ਰਹਿਣ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।